ਸਤਿ ਸ੍ਰੀ ਅਕਾਲ ਦੋਸਤੋ, ਮੈਂ ਜਗਜੀਤ ਨੰਗਲ ਤੇ ਤੁਸੀਂ ਦੇਖ ਰਹੇ ਹੋ SIDAK Dairy farming। ਅੱਜ ਇੱਕ ਵੀਡੀਓ ਬਹੁਤ ਜ਼ਰੂਰੀ ਵੀ ਮੈਂ ਸਮਝਦਾ ਵੀ ਇਹ ਜਿਹੜੀ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਵਾਸਤੇ ਮੈਂ ਸ਼ੂਟ ਕਰ ਰਿਹਾ। ਰੁਝੇਵੇਂ ਇਦਾਂ ਦੇ ਹੁੰਦੇ ਆ ਵੀ ਜਿਹੜੀਆਂ ਵੀਡੀਓ ਰੂਟੀਨ 'ਚ ਬਣਾਉਣੇ ਆ ਉਹਨਾਂ ਦੇ ਵਿੱਚੋਂ ਟਾਈਮ ਨਹੀਂ ਬਚਦਾ, ਪਰ ਬਹੁਤ ਸੁਨੇਹੇ ਮਿਲਦੇ ਆ ਭਰਾਵਾਂ ਦੇ ਵੀ ਸਾਡੇ ਨਾਲ ਜਿਹੜੀ ਉਹ ਕੋਈ ਨਵੀਂ ਕਿਸਮ ਦੀ ਠੱਗੀ ਹੋ ਰਹੀ ਹੈ। ਨਵੀਂ ਨਹੀਂ ਕਹੂੰਗਾ, ਹੈ ਤਾਂ ਪੁਰਾਣੀ, ਕਿਉਂਕਿ ਮੈਂ ਕੁਛ ਟਾਈਮ ਪਹਿਲਾਂ ਵੀ ਇਹਦੇ ਸੰਬੰਧ ਦੇ ਵਿੱਚ ਇੱਕ ਵੀਡੀਓ ਬਣਾ ਚੁੱਕਿਆ। ਫੇਸਬੁੱਕ ਦੇ ਕੁਛ ਗਰੁੱਪ ਚੱਲਦੇ ਆ ਹੁਣ ਤਾਂ, ਜਿਹੜਾ ਠੱਗ ਬੰਦਾ ਹੁੰਦਾ ਉਹ ਨਵੇਂ-ਨਵੇਂ ਤਰੀਕੇ ਆਪਦੇ ਜਿਹੜੇ ਉਹ ਬਣਾਉਂਦਾ ਰਹਿੰਦਾ। ਤਾਂ ਹੁਣ ਉਹਨਾਂ ਨੇ ਕੁਛ ਚੈਨਲ ਵੀ ਇਦਾਂ ਦੇ ਆਪਣੇ ਬਣਾ ਲਏ ਆ, ਕ੍ਰੀਏਟ ਕਰ ਲਏ ਆ। ਹੁੰਦਾ ਕੀ ਹੈ, ਜਦੋਂ ਇੱਕ ਗਾਂ ਮੱਝ ਜਿਹੜੀ ਉਹ ਡੇਢ ਦੋ ਲੱਖ ਦੀ ਜਾਂ ਢਾਈ ਤਿੰਨ ਲੱਖ ਦੀ ਕੀਮਤ ਵਾਲੀ ਹੈ, ਉਹਦੀ ਫੋਟੋ ਸੋਸ਼ਲ ਮੀਡੀਆ ਤੋਂ ਡਾਊਨਲੋਡ ਕਰ ਲੈਣੀ ਹੈ ਤੇ ਉਹਦੇ ਤੇ ਉੱਪਰ ਹਿੰਦੀ ਦੇ ਵਿੱਚ ਜਾਂ ਕਈ ਥਾਵਾਂ ਤੇ ਪੰਜਾਬੀ ਵੀ ਟਰਾਂਸਲੇਟ ਉਹ ਭਰਾ ਕਰ ਲੈਂਦੇ ਆ, ਤੇ ਉਹਦੇ 'ਚ ਲਿਖ ਦਿੰਦੇ ਆ ਵੀ ਇਹ ਮੱਝ ਪੈਂਹਠ ਹਜ਼ਾਰ ਰੁਪਏ 'ਚ ਤੁਹਾਨੂੰ ਮਿਲੂਗੀ ਤੇ ਹੋਮ ਡਿਲੀਵਰੀ ਆਲ ਇੰਡੀਆ 'ਚ ਅਸੀਂ ਦਿਆਂਗੇ। ਤਾਂ ਸਾਡੇ ਵੀਰ ਕੀ ਦੇਖਦੇ ਆ ਵੀ ਇਹ ਢਾਈ ਤਿੰਨ ਲੱਖ ਦੀ ਮੱਝ ਆ ਜਾਂ ਗਾਂ, ਯਾਰ ਇਹਨਾਂ ਨੂੰ ਪਤਾ ਹੀ ਨਹੀਂ ਰੇਟ ਦਾ, ਤੇ ਉਹ ਚੱਕ ਕੇ ਉਹਨਾਂ ਨਾਲ ਡੀਲ ਕਰਨ ਲੱਗ ਪੈਂਦੇ ਆ। ਸਾਹਮਣੇ ਵਾਲਾ ਕਹਿ ਦਿੰਦਾ ਵੀ ਬਈ ਜੇ ਤੂੰ ਸਾਈ ਪਾਉਣੀ ਹੈ ਤਾਂ ਫਿਰ ਘੱਟੋ ਘੱਟ ਪੰਜ ਹਜ਼ਾਰ ਪਾ, ਅਸੀਂ ਤੈਨੂੰ ਗਾਂ ਦੇ ਦਿਆਂਗੇ ਜਾਂ ਮੱਝ ਦੇ ਦਿਆਂਗੇ। ਤਾਂ ਅਸੀਂ ਪੰਜ ਹਜ਼ਾਰ ਪਾ ਦਿੰਦੇ ਹਾਂ। ਤੇ ਜਦੋਂ ਪੰਜ ਪਾਉਣੇ ਆ ਫਿਰ ਉਹ ਕਹਿੰਦੇ ਆ ਵੀ ਪੰਜ ਹੋਰ ਪਾ ਬਈ, ਇਹ ਤਾਂ ਆਉਣੀ ਨਹੀਂ ਗੀ, ਅਸੀਂ ਪੰਜ ਤੇ ਕਿਵੇਂ ਰੁਕ ਗਏ। ਅਸੀਂ ਸੋਚਦੇ ਹਾਂ ਚੱਲ ਪੰਜ ਤਾਂ ਪਾਏ ਆ, ਪੰਜ ਹੋਰ ਪਾ ਲੈਂਦੇ ਹਾਂ। ਜਦੋਂ ਦਸ ਪੈ ਜਾਂਦਾ ਫਿਰ ਉਹ ਹੋਰ ਗਾਂਹ ਵਧੀ ਜਾਂਦੇ। ਜਿਹੜੇ ਤਾਂ ਸਮਝਦਾਰ ਹੁੰਦੇ ਆ ਉਹ ਤਾਂ ਪਹਿਲੀ ਗੱਲ ਐਵੇਂ ਸਾਈ ਪਾਉਂਦੇ ਹੀ ਨਹੀਂ ਗੇ। ਜਿਹੜੇ ਥੋੜ੍ਹੀ ਬਹੁਤ ਘੱਟ ਸਮਝ ਰੱਖਦੇ ਉਹ ਪੰਜ ਪਾ ਬੈਠਦੇ ਆ, ਫਿਰ ਉਹਨਾਂ ਨੂੰ ਸਮਝ ਆ ਜਾਂਦੀ ਵੀ ਠੱਗੀ ਹੈ। ਉਦੋਂ ਬਾਅਦ 'ਚ ਕਈ ਭਰਾਵਾਂ ਦੇ ਫੋਨ ਇੱਦਾਂ ਦੇ ਆਉਂਦੇ ਵੀ ਡੇਢ ਡੇਢ ਲੱਖ ਤੱਕ ਕੀਮਤ ਜਿਹੜੀ ਉਹਨਾਂ ਨੂੰ ਪਾ ਦਿੰਦੇ ਆ, ਤੇ ਬਾਅਦ 'ਚ ਮੁੜ ਕੇ ਸਾਡੇ ਵਰਗਿਆਂ ਨੂੰ ਫੋਨ ਆਉਂਦੇ ਆ ਵੀ ਸਾਡੇ ਨਾਲ ਐਵੇਂ ਠੱਗੀ ਹੋ ਗਈ। ਸੋ ਇੱਕ ਤਾਂ ਧਿਆਨ 'ਚ ਇਹ ਗੱਲ ਪੱਕਾ ਦਿਮਾਗ 'ਚ ਬਿਠਾ ਲਓ ਵੀ ਪਸ਼ੂ ਚੰਗੇ ਦੀ ਕੀਮਤ ਹਮੇਸ਼ਾ ਚੰਗੀ ਰਹਿਣੀ ਹੈ। ਕੋਈ ਵੀ ਚੈਨਲ ਵਾਲਾ, ਭਾਵੇਂ ਉਹ ਮੈਂ ਆ ਜਾਂ ਕੋਈ ਹੋਰ ਪੰਜਾਬੀ ਭਰਾ ਜਾਂ ਕੋਈ ਹਿੰਦੀ 'ਚ ਜੈਨੂਅਨ ਜਿਹੜੀਆਂ ਵੀਡੀਓ ਆਉਂਦੀਆਂ, ਉਹਨਾਂ ਦੀਆਂ ਵੀਡੀਓ ਉੱਤੇ ਤੁਸੀਂ ਪਸ਼ੂ ਖਰੀਦ ਲਓਗੇ ਤਾਂ ਤੁਹਾਨੂੰ ਪੰਜ ਸੱਤ ਹਜ਼ਾਰ ਮਹਿੰਗਾ ਹੋ ਸਕਦਾ ਮਿਲ ਜੇ, ਪਰ ਤੁਹਾਡੇ ਨਾਲ ਠੱਗੀ ਨਹੀਂ ਵੱਜੂਗੀ। ਮਤਲਬ ਧਿਆਨ ਰੱਖੋ, ਉਹਨਾਂ ਜਿਨ੍ਹਾਂ ਦੀਆਂ ਤੁਸੀਂ ਇਹ ਫੋਟੋ ਦੇਖ ਕੇ ਪੈਸੇ ਪਾ ਰਹੇ ਹੋ, ਉਹ ਸਾਡੇ ਵਰਗੇ ਚੈਨਲਾਂ ਦੀਆਂ ਹੀ ਫੋਟੋ ਜਾਂ ਵੀਡੀਓ ਜਿਹੜੀਆਂ ਸਕਰੀਨ ਰਿਕਾਰਡ ਕਰਕੇ ਆਪਦੇ ਚੈਨਲਾਂ ਤੇ ਪਾਉਂਦੇ ਆ, ਬਿਨਾਂ ਆਵਾਜ਼ ਤੋਂ ਹੁੰਦੀਆਂ ਉਹ ਵੀਡੀਓ, ਤੇ ਤੁਸੀਂ ਐਵੇਂ ਠੱਗੀਆਂ ਜਿਹੜੀਆਂ ਉਹ ਖਾ ਰਹੇ ਹੋ। ਇੱਕ ਚੀਜ਼ ਮੈਂ ਹੋਰ ਨੋਟ ਕੀਤੀ ਹੈ, ਮੇਰੇ ਚੈਨਲ ਤੇ ਮੈਂ YouTube ਦੇ ਕਮੈਂਟ ਜਿਹੜੇ ਬੰਦ ਰੱਖਦਾ। ਉਹਦਾ ਕਾਰਨ ਕੀ ਹੈ ਵੀ ਜੇ ਕੋਈ ਭਰਾ ਨੇ ਆਪਦੀ ਕੀਮਤ, ਜਿਹੜਾ ਪਸ਼ੂ ਆ ਉਹਦੀ ਕੀਮਤ ਦਸ ਹਜ਼ਾਰ ਪੰਦਰਾਂ ਵੱਧ ਮੰਗ ਲਈ ਤਾਂ ਥੱਲੇ ਕਮੈਂਟਾਂ ਦੀ ਲੜੀ ਲੱਗ ਜਾਂਦੀ ਹੈ। ਕੁਛ ਫੇਕ ਆਈਡੀਆਂ ਵਾਲੇ ਵੀ ਹੁੰਦੇ ਆ ਬਈ ਇਹ ਠੱਗੀ ਮਾਰੂਗਾ, ਇਹ ਬਈ ਮੁੱਲ ਇਹਨੇ ਜ਼ਿਆਦਾ ਮੰਗ ਲਿਆ, ਇਹ ਤਾਂ ਬਈ ਆਪਦੀ ਕੀਮਤ ਵਿੱਚ ਮੰਗੀ ਜਾਂਦਾ। ਕਈ ਇੱਦਾਂ ਦੇ ਸ਼ਬਦ ਹੁੰਦੇ ਆ ਵੀ ਪੜ੍ਹੇ ਵੀ ਨਹੀਂ ਜਾ ਸਕਦੇ। ਉਹਦਾ ਹੱਲ ਕੀ ਕੀਤਾ ਵੀ ਕਮੈਂਟ ਬੰਦ ਕਰਤੇ, ਪਰ ਫੇਸਬੁੱਕ ਤੇ ਅੱਜ ਵੀ ਓਪਨ ਹੈ। ਥੱਲੇ ਬਹੁਤ ਸਾਰੇ ਵੀਰ ਬਹੁਤ ਸੋਹਣੀਆਂ ਫੋਟੋ ਉਹਨਾਂ ਦੀਆਂ ਪ੍ਰੋਫਾਈਲ ਹੁੰਦੀਆਂ ਤੇ ਥੱਲੇ ਉਹ ਉਹਨਾਂ ਦੇ ਕਮੈਂਟ ਇੱਦਾਂ ਦੇ ਆਈ ਜਾਂਦੇ ਰਹਿੰਦੇ ਆ ਵੀ ਬਾਈ ਇਹ ਤਾਂ ਇਹ ਝੂਠ ਬੋਲੀ ਜਾਂਦੇ ਆ, ਇਹ ਤਾਂ ਇੰਨਾ ਮੁੱਲ ਮੰਗੀ ਜਾਂਦੇ, ਤਾਂ ਠੱਗ ਆ ਉਹ ਆ।
ਚਲੋ ਕਮੈਂਟ ਕਰੇ, ਅਗਲੇ ਦੀ ਆਪਦੀ ਇੱਛਾ, ਆਪਦੀ ਸੋਚ ਹੈ, ਸਮਝ ਹੈ। ਪਰ ਜਿਹੜੀਆਂ ਉਹ ਫੋਟੋ ਹੈ ਉਹਦੇ ਥੱਲੇ ਮੈਂ ਬਹੁਤ ਥਾਵਾਂ ਤੇ ਦੇਖਦਾ ਵੀ ਯਾਰ ਕੋਈ ਕਮੈਂਟ ਆਇਆ, ਕਿਸੇ ਭਰਾ ਦਾ ਕਮੈਂਟ ਨਹੀਂ ਆਉਂਦਾ ਵੀ ਯਾਰ ਇਹ ਫੇਕ ਪਾਈ ਜਾਂਦਾ, ਪੈਂਹਠ ਹਜ਼ਾਰ ਮੁੱਲ ਲਿਖੀ ਜਾਂਦਾ, ਗਾਂ ਮੱਝ ਜਿਹੜੀ ਉਹ ਡੇਢ ਦੋ ਲੱਖ ਦੀ ਹੈ। ਤਾਂ ਯਾਰ ਇਹ ਜ਼ਰੂਰ ਕੋਸ਼ਿਸ਼ ਕਰੋ ਵੀ ਇਹ ਆਪਾਂ ਸਾਰੇ ਵੀਰਾਂ ਨੂੰ ਇਸ ਪੱਖ ਤੋਂ ਜਾਗਰੂਕ ਕਰੀਏ ਵੀ ਤੁਸੀਂ ਐਵੇਂ ਪੈਸੇ ਨਾ ਪਾਈ ਜਾਓ। ਅੱਜ ਦੀ ਲੇਟੈਸਟ ਗੱਲ ਹੈ, ਇੱਕ ਭਰਾ ਨੇ ਸੱਤਰ ਹਜ਼ਾਰ ਰੁਪਈਆ ਉਹਨਾਂ ਦੇ ਖਾਤੇ 'ਚ ਪਾਤਾ। ਉਦੋਂ ਬਾਅਦ 'ਚ ਮੈਨੂੰ ਫੋਨ ਆਇਆ ਵੀ ਮੈਂ ਸੱਤਰ ਪਾਤਾ, ਮੈਨੂੰ ਇਦੋਂ ਅੱਗੇ ਧਮਕੀਆਂ ਦੇ ਰਹੇ ਪੈਸੇ ਹੋਰ ਪਾ। ਮੈਂ ਹੈਰਾਨ ਆ ਯਾਰ ਵੀ ਅਸੀਂ ਇੱਕ ਦੂਜੇ ਨਾਲ ਰਾਏ ਹੀ ਕਰਨੋਂ ਹਟ ਗਏ, ਸਾਨੂੰ ਇਹ ਲੱਗਦਾ ਸਸਤਾ ਮਿਲਦਾ, ਕਿਸੇ ਤੋਂ ਪੁੱਛਣ ਦੀ ਨਹੀਂ ਲੋੜ। ਤਾਂ ਜ਼ਰੂਰ ਯਾਰ ਇਹ ਇਸ ਪੱਖ ਤੋਂ ਤੁਸੀਂ ਅਵੇਅਰ ਹੋ। ਮੈਂ ਪਹਿਲਾਂ ਵੀ ਵੀਡੀਓ ਪਾ ਚੁੱਕਿਆ, ਮੈਨੂੰ ਇੱਕ ਦਿਨ ਇੱਕ ਮੇਰੇ ਵੀਰ ਦਾ ਫੋਨ ਵੀ ਆਇਆ ਸੀ ਵੀ ਜਗਜੀਤ ਬਾਈ ਤੁਸੀਂ ਇੱਦਾਂ ਦੀ ਵੀਡੀਓ ਬਣਾਓ, ਪਰ ਇਹ ਵੀਡੀਓ ਮੈਂ ਚਲਾ ਦੇਣੀ ਆ, ਮੈਨੂੰ ਪਤਾ ਮੈਨੂੰ ਇਹਦੇ ਨਾਲ ਵਿਊ ਨਾਲ ਕੋਈ ਮਤਲਬ ਨਹੀਂ, ਬਹੁਤ ਸੋਹਣਾ ਚੈਨਲ ਚੱਲ ਰਿਹਾ, ਤੁਹਾਡਾ ਸਾਥ ਆ, ਨਾਲ ਸਹਿਯੋਗ ਹੈ, ਪਰ ਇੱਦਾਂ ਦੀਆਂ ਵੀਡੀਓ ਨੂੰ ਅਸੀਂ ਸ਼ੇਅਰ ਵੀ ਨਹੀਂ ਕਰ ਸਕਦੇ। ਤਾਂ ਇੱਕ ਜ਼ਰੂਰ ਬੇਨਤੀ ਹੈ, ਵੈਸੇ ਵਿਊ ਨਾਲ ਕੋਈ ਮਤਲਬ ਨਹੀਂ, ਪਰ ਕਿਸੇ ਦੇ ਪੈਸੇ ਬਚ ਜਾਣ ਤਾਂ ਤੁਸੀਂ ਜ਼ਰੂਰ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਖਾਸ ਕਰਕੇ ਜਿਹੜੇ ਮੇਰੇ ਨਾਲ ਜੁੜੇ ਹੋਏ ਸੱਜਣ ਹੈ, ਤਾਂ ਇਸ ਵੀਡੀਓ ਨੂੰ ਸ਼ੇਅਰ ਕਰੋ। ਇੱਦਾਂ ਦੀਆਂ ਠੱਗੀਆਂ ਤੋਂ ਬਚੋ। ਸਸਤਾ ਦੇਖ ਕੇ ਇਹ ਨਾ ਸੋਚਿਆ ਕਰੋ ਵੀ ਸਸਤਾ ਮਿਲਦਾ ਤੇ ਅਸੀਂ ਆਪਦੀਆਂ ਅੱਖਾਂ ਹੀ ਬੰਦ ਕਰ ਲਈਏ। ਘੱਟੋ ਘੱਟ ਪਸ਼ੂ ਤਾਂ ਦੇਖਣਾ ਹੱਕ ਆ ਨਾ ਜਾ ਕੇ। ਤੁਸੀਂ ਸਾਈ ਪੰਜ ਸੌ ਪਾ ਕੇ ਵੀ ਜਾ ਵੜੋਗੇ, ਪਸ਼ੂ ਤਾਂ ਦੇਖ ਲਓਗੇ। ਪਹਿਲੀ ਗੱਲ ਤਾਂ ਤੁਸੀਂ ਸਮਝੋ ਕਿਹੜਾ ਠੱਗ ਹੈ ਕਿਹੜਾ ਨਹੀਂ ਹੈ। ਜਿਹੜਾ ਜਿਹਦੀਆਂ ਜੈਨੂਅਨ ਵੀਡੀਓ ਹੈ, ਬੰਦਾ ਸਾਹਮਣੇ ਆ ਕੇ ਬੋਲ ਰਿਹਾ, ਡਿਟੇਲ ਦੱਸ ਰਿਹਾ, ਤੁਸੀਂ ਉਹਦੇ ਘਰੇ ਵੀ ਜਾ ਵੜੋਗੇ, ਤੁਹਾਨੂੰ ਐਡਰੈਸ ਵੀ ਪਤਾ ਹੈ। ਇਹਨਾਂ ਬੰਦਿਆਂ ਕੋਲ ਤੁਸੀਂ ਘਰੇ ਵੀ ਕਿਵੇਂ ਪਹੁੰਚੋਗੇ? ਤੁਹਾਨੂੰ ਤੁਸੀਂ ਗੂਗਲ ਪੇ ਨੰਬਰ ਜਿਹੜਾ ਪੇਮੈਂਟ ਕਰ ਰਹੇ ਹੋ, ਤੁਹਾਨੂੰ ਪਤਾ ਹੀ ਨਹੀਂ ਵੀ ਉਹ ਕਿੱਥੋਂ ਦਾ ਐਡਰੈਸ ਹੈ, ਕੌਣ ਬੰਦਾ ਹੈ। ਬਹੁਤੇ ਇਹ ਜਿਹੜਾ ਰਾਜਸਥਾਨ ਦਾ ਕਹਿੰਦੇ ਆਪਣੇ ਆਪ ਨੂੰ, ਮੈਨੂੰ ਨਹੀਂ ਪਤਾ ਉਹ ਕਿੱਥੋਂ ਦੇ ਆ, ਠੱਗ ਕਿਸੇ ਵੀ ਸਟੇਟ ਦਾ ਹੋ ਸਕਦਾ। ਸੋ ਮੈਂ ਤਾਂ ਬਈ ਆਪਦਾ ਫਰਜ਼ ਜਿਹਾ ਨਿਭਾਇਆ, ਇੱਕ ਵੀਡੀਓ ਪਾਤੀ ਹੈ, ਸ਼ੇਅਰ ਤੁਸੀਂ ਕਰ ਦਿਓ। ਜੇ ਜਿੰਨੇ ਭਰਾ ਬਚ ਜਾਣਗੇ ਮੇਰੇ ਇਸ ਵੀਡੀਓ ਦੇ ਜ਼ਰੀਏ ਤਾਂ ਮੈਂ ਸਮਝੂੰਗਾ ਵੀ ਮੈਂ ਇੱਕ ਵਧੀਆ ਕੰਮ ਕਰਤਾ। ਬਾਕੀ ਜੇ ਨਾ ਬਹੁਤੀ ਸ਼ੇਅਰ ਹੋਊਗੀ ਤਾਂ ਕੁਛ ਵੀਰਾਂ ਤੱਕ ਇਹ ਮੈਨੂੰ ਸ਼ੋਰ ਹੈ ਪਹੁੰਚ ਜਾਣੀ ਹੈ, ਤੇ ਬਹੁਤ ਮਾਣ ਆ ਭਰਾ ਇਹਨੂੰ ਸ਼ੇਅਰ ਵੀ ਕਰਨਗੇ, ਕਿਉਂਕਿ ਇਹਦੇ 'ਚ ਮੇਰਾ ਨਿੱਜੀ ਪ੍ਰੋਫਿਟ ਕੋਈ ਨਹੀਂ ਹੈ। ਸਿਰਫ ਕੁਛ ਭਰਾਵਾਂ ਦੇ ਫੋਨ ਆਏ ਤੇ ਮੈਨੂੰ ਵੀ ਲੱਗਾ ਵੀ ਸ਼ਾਇਦ ਕਿਸੇ ਵੀਰ ਦੇ ਪੈਸੇ ਬਚ ਜਾਣਗੇ, ਤਾਂ ਤੁਹਾਨੂੰ ਇਹ ਗੱਲ ਕਹੀ ਹੈ। ਲਾਸਟ ਤੇ ਇੱਕ ਗੱਲ, ਕਹਿੰਦੇ ਜੰਗਲ 'ਚ ਅੱਗ ਲੱਗੀ ਹੈ, ਇੱਕ ਚਿੜੀ ਪਾਣੀ ਦੀ ਚੁੰਝ ਭਰ ਕੇ ਲਿਆਉਂਦੀ ਹੈ ਤੇ ਉੱਤੋਂ ਸਿੱਟ ਦਿੰਦੀ ਹੈ, ਫੇਰ ਜਾਂਦੀ ਹੈ, ਫੇਰ ਸਿੱਟ ਦਿੰਦੀ ਹੈ। ਕਿਸੇ ਨੇ ਉਹਨੂੰ ਪੁੱਛਿਆ ਵੀ ਤੂੰ ਇੱਕ ਤੁਪਕੇ ਦੇ ਨਾਲ ਕਿਹੜਾ ਅੱਗ ਬੁਝਾ ਲੇਂਗੀ? ਤਾਂ ਉਹ ਕਹਿੰਦੀ ਘੱਟੋ ਘੱਟ ਜਦੋਂ ਮੈਨੂੰ ਪੁੱਛਿਆ ਜਾਊਗਾ ਵੀ ਜਦੋਂ ਜੰਗਲ 'ਚ ਅੱਗ ਲੱਗੀ ਸੀ ਤਾਂ ਤੂੰ ਕੀ ਕਰਦੀ ਸੀ, ਤਾਂ ਉਹ ਇਹ ਤਾਂ ਕਹੂਗੀ ਨਾ ਵੀ ਮੈਂ ਆਪਦੀ ਕੋਸ਼ਿਸ਼ ਕਰ ਰਹੀ ਸੀ। ਸੋ ਮੈਂ ਤਾਂ ਆਪਦੀ ਕੋਸ਼ਿਸ਼ ਕਰ ਰਿਹਾ, ਬਾਕੀ ਤੁਹਾਡੇ ਵਾਸਤੇ ਜੇ ਸ਼ੇਅਰ ਕਰ ਦੋਗੇ ਤਾਂ ਚਾਰ ਭਰਾਵਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚ ਜੂਗੀ। ਜ਼ਰੂਰ ਬਚੋ ਇੱਦਾਂ ਦੀਆਂ ਠੱਗੀਆਂ ਤੋਂ, ਸਸਤੇ ਦੇ ਚੱਕਰ 'ਚ ਠੱਗੀਆਂ ਨਾ ਖਾਓ, ਤਸੱਲੀ ਕਰੋ। ਭਾਵੇਂ ਅਸੀਂ ਵੀਡੀਓ ਪਾਉਣੇ ਆ, ਦੋ ਟਾਈਮ ਚੋਲੋ ਪਸ਼ੂ, ਕਿੱਡੀ ਕੁ ਵੱਡੀ ਗੱਲ ਆ, ਚੋਣਾ ਹੱਕ ਆ ਤੁਹਾਡਾ। ਧੰਨਵਾਦ, ਮਿਹਰਬਾਨੀ।